Sarbjeet Kaur ਕਹੀਏ ਜਾਂ ਨੂਰ ਹੁਸੈਨ, ਕਿੱਦਾਂ ਇਹ ਪਾਕਿਸਤਾਨ ਪਹੁੰਚ ਗਈ, ਇਹਦੇ ਬਾਰੇ ਹੁਣ ਸੱਚ ਬਾਹਰ ਆ ਗਿਆ। ਕਿਹਨੇ ਇਹਦੀ ਹੈਲਪ ਕੀਤੀ, ਕੌਣ ਇਹਦੇ ਵਿੱਚ ਸ਼ਾਮਲ ਸੀਗਾ, ਕਿੱਦਾਂ ਇਹ ਗਈ, ਕੀ ਇਹਨੇ ਉੱਥੇ ਜਾ ਕੇ ਕੀਤਾ, ਕਿੰਨੇ ਟਾਈਮ ਤੋਂ ਇਹ ਚੀਜ਼ ਚਾਹ ਰਹੀ ਸੀ ਕਿ ਮੈਂ ਪਾਕਿਸਤਾਨ ਜਾਵਾਂ, ਔਰ ਇਹ ਹੁਣ ਕਿੱਦਾਂ ਸਰਬਜੀਤ ਤੋਂ ਨੂਰ ਹੁਸੈਨ ਬਣੀ, ਸਾਰਾ ਕੁਝ ਅੱਜ ਤੁਹਾਡੇ ਨਾਲ ਰੱਖਾਂਗੇ। ਪਰ ਬਾਕੀ ਇਹ ਨਿਊਜ਼ ਨੇ ਸਾਰਿਆਂ ਨੂੰ ਹਿਲਾ ਕੇ ਰੱਖਤਾ ਕਿ ਕੋਈ ਧਰਮ ਦੇ ਨਾਂ ਤੇ ਵੀ ਐਦਾਂ ਕਰ ਸਕਦਾ। ਕਿਸੇ ਦਾ ਵੀ ਡਰ ਨਹੀਂ ਰਿਹਾ ਲੋਕਾਂ ਨੂੰ ਇਸ ਟਾਈਮ ਦੇ ਉੱਤੇ। ਰੱਬ ਨੂੰ ਵੀ ਯੂਜ਼ ਕਰਨ ਲੱਗ ਗਏ ਲੋਕ ਅੱਜ ਦੇ ਟਾਈਮ ਦੇ ਵਿੱਚ। ਇਹ 48 ਸਾਲਾਂ ਦੀ ਔਰਤ ਇੰਨੀ ਕਿੰਨੀ ਪਿਆਰ ਦੇ ਵਿੱਚ ਅੰਨੀ ਹੋ ਗਈ ਸੀ ਕਿ ਇਹਨੇ ਸਭ ਕੁਝ ਹੱਦਾਂ ਬੰਨੇ ਪਾਰ ਕਰਤੇ, ਕੋਈ ਇੱਜ਼ਤ ਕਿਸੇ ਚੀਜ਼ ਦੀ ਲਿਹਾਜ਼ ਨਹੀਂ ਰੱਖੀ ਕਿ ਮੇਰੇ ਬਰਾਬਰ ਦੇ ਬੱਚੇ ਆ, ਕਿਸੇ ਚੀਜ਼ ਨੂੰ ਇਹਨੇ ਕੁਛ ਨਹੀਂ ਸਮਝਿਆ, ਸਭ ਨੂੰ ਤਾਰ-ਤਾਰ ਕਰਕੇ ਤੇ ਨੂਰ ਹੁਸੈਨ ਬਣ ਗਈ, ਸ਼ੇਖੂਪੁਰਾ ਦੇ ਵਿੱਚ ਜਾ ਕੇ ਵਸ ਗਈ। ਔਰ ਐਡਾ ਵੱਡਾ ਫੈਸਲਾ ਇਹਨੇ ਕਿੱਦਾਂ ਲੈ ਲਿਆ ਕਿ ਹੁਣ ਉੱਥੇ ਜਾ ਕੇ ਵਾਪਸ ਨਹੀਂ ਆ ਸਕਦੀ, ਕੋਈ ਕਿੱਦਾਂ ਸੋਚ ਸਕਦਾ। ਇਹਦੇ ਬਾਰੇ ਖੁਲਾਸੇ ਹੋਏ ਆ ਜਿਹੜੇ ਤੁਹਾਡੇ ਨਾਲ ਅੱਜ ਆਪਾਂ ਸ਼ੇਅਰ ਕਰਨੇ ਆ, ਤੇ ਇਹਨੇ ਕਿੱਦਾਂ ਲੋਕਾਂ ਦੇ ਆਉਣ ਵਾਲਿਆਂ ਦੇ ਲਈ ਵੀ ਕੰਡੇ ਬੀਜਤੇ, ਜਿਹੜੇ ਵਾਕਈ ਹੀ ਵਿਚਾਰੇ ਸ਼ਰਧਾਲੂ ਸੀਗੇ, ਜਿਨ੍ਹਾਂ ਨੇ ਵਾਕਈ ਦਿਲ ਦੇ ਵਿੱਚ ਚਾਹ ਸੀਗੀ ਕਿ ਅਸੀਂ ਉੱਥੇ ਜਾਈਏ, ਦਰਸ਼ਨ ਕਰੀਏ। ਵਾਹਿਗੁਰੂ। ਜਿਹੜੀ ਇਹ ਸਰਬਜੀਤ ਕੌਰ ਆ, ਇਹਦੇ ਉੱਪਰ ਪਹਿਲਾਂ ਵੀ ਅਪਰਾਧਿਕ ਮਾਮਲੇ ਦਰਜ ਸੀਗੇ, ਹਾਲਾਂਕਿ ਉਹ ਬਰੀ ਹੋ ਗਈ ਸੀ, ਪਰ ਸੀਗੇ ਇਹਦੇ ਪਹਿਲਾਂ ਵੀ ਇਦਾਂ ਦੇ ਹੀ ਚਾਲ ਚੱਲਣ ਸੀ। ਸੋ ਇਹ ਕਹਾਣੀ ਹੁੰਦੀ ਆ ਸਟਾਰਟ, ਜਿੱਦਾਂ ਤੁਹਾਨੂੰ ਪਤਾ ਹੀ ਆ, ਜਥਾ ਜਾਂਦਾ ਇੱਕ ਜਥੇ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਕੋਲ ਪਾਸਪੋਰਟ ਜਾਂਦੇ ਆ ਵੀਜ਼ੇ ਦੇ ਲਈ। ਸੋ ਇਹਦਾ ਪਾਸਪੋਰਟ ਕਿਸ ਨੇ ਦਿੱਤਾ ਸੀਗਾ, ਉਹਦੇ ਬਾਰੇ ਵੀ ਗੱਲ ਕਰਦੇ ਆ। ਸਭ ਤੋਂ ਵੱਡੀ ਸਟਾਰਟਿੰਗ ਉੱਥੋਂ ਸਟਾਰਟ ਹੁੰਦੀ ਆ। ਤੇ ਇਹ ਜਦੋਂ ਜਥਾ ਤਿਆਰ ਹੁੰਦਾ, ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਹੁੰਦੇ ਆ, ਉਹਨਾਂ ਦੀਆਂ ਸਿਫਾਰਸ਼ਾਂ ਦੇ ਨਾਲ ਇਹ ਹੁੰਦਾ ਸਾਰਾ ਕੁਝ। ਤੇ ਇਹਦੀ ਸਿਫਾਰਸ਼ ਵੀ ਇੱਕ ਬੀਬੀ ਨੇ ਕੀਤੀ ਸੀਗੀ। ਤੇ ਜਦੋਂ ਹੀ ਇਹ ਕਾਂਡ ਹੋਇਆ ਸੀ, ਬੀਬੀ ਕੈਮਰੇ ਅੱਗੇ ਵੀ ਆਈ ਸੀ, ਨਿਊਜ਼ ਦੇ ਉੱਪਰ ਵੀ ਆ ਕੇ ਦੱਸਿਆ ਉਹਨੇ ਕਿ ਮੈਨੂੰ ਇਹਦੀ ਸਿਫਾਰਸ਼ ਇਹਨਾਂ ਦੇ ਪਿੰਡ ਦੇ ਨੰਬਰਦਾਰ ਨੇ ਕੀਤੀ ਸੀ। ਜਦੋਂ ਮੈਨੂੰ ਪਤਾ ਲੱਗਾ ਕਿ ਉਹ ਬੀਬੀ ਤਾਂ ਵਾਪਸ ਹੀ ਨਹੀਂ ਆਈ, ਉਹਨੇ ਤਾਂ ਉੱਥੇ ਜਾ ਕੇ ਨਿਕਾਹ ਕਰ ਲਿਆ, ਤੇ ਮੈਂ ਇਸ ਦੇ ਨੰਬਰਦਾਰ ਨੂੰ ਫੋਨ ਕੀਤਾ ਤੇ ਇਹਨਾਂ ਦੇ ਪਿੰਡ ਗਈ, ਇਹਨਾਂ ਦੇ ਘਰੇ ਜਾ ਕੇ ਆਈ। ਤੇ ਘਰੇ ਜਾ ਕੇ ਪਤਾ ਚੱਲਿਆ ਕਿ ਇਹਦੇ ਜੋ ਦੋ ਬੱਚੇ ਸੀਗੇ, ਦੋ ਮੁੰਡੇ ਸੀਗੇ। ਛੋਟੇ ਨੂੰ ਪੁੱਛਿਆ, ਉਹ ਕਹਿੰਦਾ ਹਾਂ ਸਾਡੀ ਆਈ ਨਹੀਂ ਮੰਮੀ, ਉੱਥੇ ਹੀ ਰਹਿ ਗਈ। ਤੇ ਦੂਜੇ ਨੂੰ ਪੁੱਛਿਆ, ਵੱਡੇ ਨੂੰ, ਉਹ ਕਹਿੰਦਾ ਸਾਡੀ ਬੋਲਚਾਲ ਨਹੀਂ ਹੈਗੀ, ਅਸੀਂ ਨਹੀਂ ਉਹਨੂੰ ਬੁਲਾਉਂਦੇ।
ਤੇ ਨਾਲ ਉਸ ਬੀਬੀ ਨੇ ਇਹ ਵੀ ਦੱਸਿਆ, ਜਿਹੜੀ ਸ਼੍ਰੋਮਣੀ ਕਮੇਟੀ ਦੀ ਮੈਂਬਰ ਸੀਗੀ, ਕਿ ਘਰ ਬਹੁਤ ਵੱਡਾ ਸੀ, ਕੋਠੀ ਵਧੀਆ ਸੀ। ਇਹ ਨਹੀਂ ਸੀ ਕਿ ਕੋਈ ਇੱਥੇ ਭੁੱਖੀ ਮਰਦੀ ਸੀਗੀ, ਕੋਈ ਗਰੀਬੀ ਤੋਂ ਤੰਗ ਹੋ ਕੇ ਪੁੱਛਤਾਛ ਹੈ ਨਹੀਂ ਸੀ, ਭੱਜ ਗਈ, ਉੱਥੇ ਚਲੇ ਗਈ। ਨਹੀਂ, ਘਰ ਪਰਿਵਾਰ ਵੀ ਵਧੀਆ ਸੀਗਾ। ਤੇ ਇਹ ਨਾਸਿਰ ਹੁਸੈਨ ਦੇ ਨਾਲ ਘੱਟੋ ਘੱਟ 8-9 ਸਾਲਾਂ ਦੇ ਚੱਕਰ ਦੇ ਵਿੱਚ ਸੀਗੀ, ਰਿਲੇਸ਼ਨ ਦੇ ਵਿੱਚ ਸੀਗੀ ਜਾਂ ਇੰਟਰਨੈਟ ਦੇ ਉੱਪਰ ਕਨੈਕਸ਼ਨ ਦੇ ਵਿੱਚ ਸੀ। ਇਹਦੀ ਇਹ ਇੰਸਟਾਗ੍ਰਾਮ ਦੀ ID ਵੀ ਲੋਕਾਂ ਨੇ ਮੈਂਸ਼ਨ ਕੀਤੀ ਆ, ਜਿਹਦੇ ਵਿੱਚ ਇਹਦੇ ਫੋਲੋਵਰ ਆ, ਉਹਦੇ ਨਾਲ ਕਿੱਦਾਂ ਇਹ ਲਿੰਕ ਕਰਦੀ ਸੀ, ਕਿੱਦਾਂ ਇਹ ਗੱਲਾਂ ਕਰਦੀ ਸੀ ਔਰ ਕਿੱਦਾਂ ਉਹਨੇ ਇਹ ਕਦਮ ਚੁੱਕਿਆ ਕਿ ਬਾਬਿਆਂ ਨੂੰ ਵੀ ਨਹੀਂ ਛੱਡਿਆ ਹੈਗਾ, ਜਿਹਦਾ ਆਪਾਂ ਸਾਰੇ ਡਰ ਮੰਨਦੇ ਆ। ਕੋਈ ਪਿੰਡ ਦੇ ਵਿੱਚ ਚੋਰੀ ਹੋ ਜਾਂਦੀ ਆ ਜਾਂ ਕੋਈ ਗਲਤ ਕੰਮ ਕਰ ਜਾਂਦਾ, ਆਪਾਂ ਸਾਰੇ ਕੀ ਕਹਿੰਦੇ ਹੁੰਦੇ ਵੀ ਚੱਲ ਬਾਬਾ ਜੀ ਦੇ ਗੁਰਦੁਆਰਾ ਸਾਹਿਬ ਚੜ੍ਹ। ਕਿਸੇ ਨੇ ਕੋਈ ਪੈਸੇ ਲੈਣੇ ਹੁੰਦੇ ਆ, ਕੋਈ ਕਹਿੰਦਾ ਨਹੀਂ ਦੇਣੇ ਜੀ, ਹਰ ਕੋਈ ਕਹਿੰਦਾ ਚੱਲ ਮੈਂ ਗੁਰਦੁਆਰਾ ਸਾਹਿਬ ਦੇ ਵਿੱਚ ਪੈਸੇ ਰੱਖਦਾ, ਜੇ ਤੇਰੇ 'ਚ ਹਿੰਮਤ ਹੈ, ਜੇ ਤੂੰ ਸੱਚਾ ਚੱਕ ਲਾ। ਇੰਨਾ ਵੱਡਾ ਡਰ ਸੀਗਾ ਲੋਕਾਂ ਨੂੰ। ਪਰ ਇੱਦਾਂ ਦੇ ਘਟੀਆ ਇਨਸਾਨਾਂ ਕਰਕੇ, ਇੱਦਾਂ ਦੇ ਘਟੀਆ ਲੋਕਾਂ ਦੇ ਕਰਕੇ ਉਹ ਰੱਬ ਦਾ ਡਰ ਵੀ ਇਹਨਾਂ ਨੇ ਖਤਮ ਕਰਤਾ। ਹੁਣ ਸ਼੍ਰੋਮਣੀ ਕਮੇਟੀ ਦਾ ਫੈਸਲਾ ਆ ਗਿਆ ਕਿ ਅੱਜ ਤੋਂ ਬਾਅਦ ਕਦੇ ਵੀ ਕੋਈ ਬੀਬੀ ਇਕੱਲੀ ਨਹੀਂ ਜਾਊਗੀ। ਜੇ ਜਾਊਗਾ ਤਾਂ ਉਹਦੇ ਨਾਲ ਕੋਈ ਉਹਨਾਂ ਦਾ ਪਰਿਵਾਰਕ ਮੈਂਬਰ ਨਾਲ ਜਾਊਗਾ। ਜੇ ਕੋਈ ਵੀ ਇਕੱਲੀ ਬੀਬੀ ਜਾਏਗੀ, ਉਹਨੂੰ ਵੀਜ਼ਾ ਨਹੀਂ ਦੇਣਾ, ਉਹਨੂੰ ਜਥੇ ਦੇ ਵਿੱਚ ਸ਼ਾਮਲ ਨਹੀਂ ਕਰਨਾ। ਤੁਹਾਨੂੰ ਪਤਾ ਹੀ ਹੈ, ਸ਼੍ਰੋਮਣੀ ਕਮੇਟੀ ਦੇ ਉੱਪਰ ਉਂਗਲੀ ਉੱਠ ਰਹੀ ਆ ਕਿ ਉਹਦੀ ਸਿਫਾਰਸ਼ ਕਿਸ ਨੇ ਕੀਤੀ ਸੀ, ਕਿਸ ਤਰ੍ਹਾਂ ਗਈ ਉਹ, ਕੌਣ ਇੱਦਾਂ ਲੈ ਕੇ ਜਾ ਸਕਦਾ। ਪਰ ਤੁਹਾਨੂੰ ਦੱਸ ਦਈਏ, ਸ਼੍ਰੋਮਣੀ ਕਮੇਟੀ ਵਾਲੇ ਇਹ ਕਹਿੰਦੇ ਆ ਕਿ ਸਾਡਾ ਕੰਮ ਹੁੰਦਾ ਜਥਾ ਤਿਆਰ ਕਰਨਾ। ਸਾਡੇ ਕੋਲ ਲੋਕ ਸਿਫਾਰਸ਼ਾਂ ਕਰਦੇ ਆ ਕਿ ਮੈਂ ਜਾਣਾ, ਮੈਂ ਜਾਣਾ ਦਰਸ਼ਨਾਂ ਲਈ। ਹਰ ਇੱਕ ਬੰਦਾ ਚਾਹਵਾਨ ਹੁੰਦਾ, ਸਾਨੂੰ ਇਹ ਹੁੰਦਾ ਕੋਈ ਬੰਦਾ ਰਹਿ ਨਾ ਜਾਵੇ। ਸੋ ਸਾਡਾ ਕੰਮ ਹੁੰਦਾ ਕਿ ਜਥਾ ਤਿਆਰ ਕਰਕੇ ਅਸੀਂ ਪਾਸਪੋਰਟ ਅੱਗੇ ਦੇਣੇ ਆ ਤੇ ਬਾਕੀ ਜਿਹੜਾ ਕੰਮ ਆ, ਜਿਹੜੀ ਇਨਕੁਆਰੀ ਆ, ਜਿਹੜਾ ਦੇਖਣਾ ਇਹਦਾ ਪਿਛੋਕੜ ਕੀ ਆ, ਉਹ ਅੱਗੇ ਸਰਕਾਰਾਂ ਦਾ ਕੰਮ ਆ, ਇਹਨਾਂ ਦੀ ਏਜੰਸੀਆਂ ਦਾ ਕੰਮ ਆ, ਪੁਲਿਸ ਦਾ ਕੰਮ ਆ, ਉਹ ਸਾਡਾ ਕੰਮ ਨਹੀਂ ਆ। ਕਿਸੇ ਦੇ ਮੱਥੇ ਦੇ ਉੱਤੇ ਨਹੀਂ ਲਿਖਿਆ ਹੁੰਦਾ ਕਿ ਉਹਦੇ ਅੰਦਰ ਕੀ ਚੱਲਦਾ ਪਿਆ, ਇਹ ਤੁਸੀਂ ਵੀ ਜਾਣੀਦਾਰ। ਸੋ ਇਹੀ ਕੁਛ ਹੋਇਆ। ਹੁਣ ਉਹਨਾਂ ਨੇ ਵੀ ਇਹੀ ਗੱਲ ਕਹੀ ਆ, ਪਰ ਹੁਣ ਉਹਨਾਂ ਨੇ ਇੱਕ ਇਹ ਨਿਯਮ ਬਣਾਤਾ ਕਿ ਅੱਗੇ ਤੋਂ ਕੋਈ ਵੀ ਬੀਬੀ ਨੂੰ ਇਕੱਲੀ ਨਹੀਂ ਭੇਜਣਾ। ਸੋ ਕਿੰਨਿਆਂ ਦੇ ਅੱਗੇ ਜਿਨ੍ਹਾਂ ਨੇ ਵਾਕਈ ਸ਼ਰਧਾਲੂ, ਜਿਨ੍ਹਾਂ ਨੇ ਜਾਣਾ ਸੀ, ਜਿਨ੍ਹਾਂ ਦੇ ਦਿਲ ਦੇ ਵਿੱਚ ਚਾਹ ਸੀਗੀ, ਕਿੰਨਿਆਂ ਦੇ ਅੱਗੇ ਦੇ ਰੋੜੇ ਵਿਛ ਗਏ। ਸਰਕਾਰਾਂ ਇਸ ਦੇ ਉੱਪਰ ਕਿੰਨੀਆਂ ਸਖਤ ਹੋ ਗਈਆਂ, ਕਿੰਨੇ ਹੁਣ ਅੱਗੇ ਵੀਜ਼ੇ ਲੱਗਣਗੇ, ਨਹੀਂ ਲੱਗਣਗੇ, ਕੋਈ ਸੰਗਤਾਂ ਜਾ ਪਾਉਣਗੀਆਂ, ਨਹੀਂ ਜਾਣ ਪਾਉਣਗੀਆਂ, ਕੀ ਕੁਛ ਕਰਤਾ ਇਸ ਇੱਕ ਦੀ ਗਲਤੀ ਨੇ। ਸਾਰੇ ਇਹੀ ਗੱਲ ਕਹਿ ਰਹੇ ਆ, ਠੀਕ ਆ, ਜੋ ਮਰਜ਼ੀ ਕਰੇ, ਉਹਦੀ ਲਾਈਫ ਆ, ਜਿੱਥੇ ਮਰਜ਼ੀ ਮਰਨਾ ਮਰੇ। ਜਿਹੜੀ ਆਪਣੀ ਬੱਚਿਆਂ ਦੀ ਨਹੀਂ ਹੋ ਸਕੀ, ਆਪਣੇ ਘਰ ਦੀ ਨਹੀਂ ਹੋ ਸਕੀ, ਉਹਨੇ ਉੱਥੇ ਵੀ ਉਹਦੀ ਕੀ ਹੋਣਾ, ਸਭ ਨੂੰ ਪਤਾ ਹੀ ਆ। ਪਰ ਉਹ ਸਭ ਦੀ ਆਪਣੀ ਇੱਛਾ, ਆਪਣੀ ਮਨਸ਼ਾ, ਪਰ ਸਾਰਿਆਂ ਦਾ ਕਹਿਣਾ ਇਹ ਆ ਕਿ ਜਿਹੜਾ ਇਹਨੇ ਪਾਪ ਕੀਤਾ, ਜਿਹੜਾ ਇਹਨੇ ਅਪਰਾਧ ਕੀਤਾ, ਇਹਨੇ ਸਾਡਾ ਜਥੇ ਦਾ, ਸਾਡੇ ਬਾਬਿਆਂ ਦਾ, ਸਾਡੇ ਗੁਰੂ ਨਾਨਕ ਦਾ ਨਾਂ ਕਿਉਂ ਯੂਜ਼ ਕੀਤਾ, ਇਹ ਨਾ ਕਰਦੀ।
ਕਿਉਂ ਕੀਤਾ ਇਹਨੇ ਇਹ ਚੀਜ਼? ਠੀਕ ਆ, ਜੋ ਕਰਨਾ ਜਿੱਥੇ ਖੇਹ ਖਾਣੀ ਆ ਖਾਵੇ, ਸਭ ਇਹੀ ਕਹਿੰਦੇ, ਕਿਸੇ ਨੂੰ ਕੋਈ ਲੈਣਾ ਦੇਣਾ ਨਹੀਂ, ਪਰ ਬਾਬਿਆਂ ਦਾ ਨਾਂ ਤੱਕ ਤਾਂ ਨਾ ਯੂਜ਼ ਕਰੇ, ਹੋਰਾਂ ਦੇ ਰਸਤਿਆਂ ਦੇ ਅੱਗੇ ਕੰਡੇ ਨਾ ਵਿਛਾਉਂਦੀ, ਜਿੱਥੇ ਮਰਨਾ ਸੀ ਮਰਦੀ ਜਾ ਕੇ। ਔਰ ਦੱਸ ਦਈਏ ਦੋ ਬੱਚੇ ਇਹਦੇ ਆ, ਤਿੰਨ ਬੱਚੇ ਅੱਗੇ ਗਾਹਾਂ ਉਹਦੇ ਆ। ਠੀਕ ਹੈ ਜੀ, ਆਪਣੀ ਘਰ ਵਾਲੀ ਨਾਲ ਪਹਿਲਾਂ ਹੀ ਰਹਿ ਰਿਹਾ, ਹੁਣ ਇਹ ਉਹ ਵੀ ਉਹਦੇ ਨਾਲ ਜਾ ਕੇ ਰਹੂਗੀ। ਛੋਟੀ ਜਿਹੀ ਦੁਕਾਨ ਚਲਾਉਂਦਾ ਉਹ। ਕਹਿੰਦੇ ਨਹੀਂ ਹੁੰਦੇ, ਪਿਆਰ ਅੰਨ੍ਹਾ ਕਰ ਦਿੰਦਾ ਬੰਦੇ ਨੂੰ, ਪਰ ਜਦੋਂ ਪੱਟੀ ਖੁੱਲ੍ਹਦੀ ਹੈ ਨਾ ਅੱਖਾਂ ਤੋਂ, ਫਿਰ ਸਮਝ ਲੱਗਦਾ ਕੀ ਹੁੰਦਾ। ਦੂਰ ਦੂਰ ਦਾ ਪਿਆਰ ਸੀ, ਹੁਣ ਜਾ ਕੇ ਪਤਾ ਲੱਗ ਜਾਣਾ ਕੀ ਹੋਣਾ ਕੀ ਨਹੀਂ ਹੋਣਾ। ਬਾਕੀ ਹੁਣ ਉਹ ਤਾਂ ਗਈ, ਨਾ ਘਰ ਦੀ ਰਹੀ ਨਾ ਘਾਟ ਦੀ ਰਹੀ। ਬਾਕੀ ਕੀ ਹੋਏਗਾ ਕੀ ਨਹੀਂ ਹੋਏਗਾ, ਕਿਸੇ ਨੂੰ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਕੋਈ ਚਾਹੁੰਦਾ ਵੀ ਨਹੀਂ ਉਹਦੇ ਨਾਲ ਕੁਝ ਹੋਵੇ ਨਾ ਹੋਵੇ, ਕੋਈ ਪੁੱਛੇ ਦੱਸੇ। ਪਰ ਸਾਰਿਆਂ ਨੂੰ ਦੁੱਖ ਤਕਲੀਫ ਇਸ ਗੱਲ ਦੀ ਸੀ ਕਿ ਯਾਰ ਸਾਡੇ ਬਾਬਿਆਂ ਨੂੰ ਵੀ ਨਹੀਂ ਬਖਸ਼ਿਆ, ਉਹਨਾਂ ਦਾ ਨਾਂ ਨਾ ਬਦਨਾਮ ਕਰਦੀ, ਸਾਡੇ ਜਿਹੜੀ ਆਉਣ ਵਾਲੀ ਸੰਗਤ ਆ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਹੁੰਦੀ। ਬਾਕੀ ਕੋਈ ਨਹੀਂ, ਬਾਬਾ ਨਾਨਕ ਸਭ ਦੀ ਭਲੀ ਕਰੂ, ਚੜ੍ਹਦੀ ਕਲਾ 'ਚ ਰਹਿਣਗੇ, ਤੁਸੀਂ ਟੈਨਸ਼ਨ ਨਾ ਲਿਓ। ਤੁਹਾਡੇ ਦਰਸ਼ਨ ਦੀਦਾਰ ਰੱਬ ਇੱਦਾਂ ਖੁੱਲ੍ਹੇ ਕਰਾਵੇ, ਤੁਹਾਨੂੰ ਕੋਈ ਪ੍ਰੋਬਲਮ ਨਾ ਆਵੇ। ਜਿਹਨੇ ਚਵਲ ਮਾਰਨੀ ਸੀ ਉਹਨੇ ਤਾਂ ਮਾਰਤੀ। ਬਾਕੀ ਜੋ ਵੀ ਨਈ ਅਪਡੇਟ ਆਏਗੀ, ਜੋ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੁਸੀਂ ਵੀ ਅਗਰ ਤੁਸੀਂ ਕਹਿਣਾ ਹੋਇਆ, ਤੁਹਾਡੀ ਕੋਈ ਰਾਏ ਹੋਏ, ਕਮੈਂਟ ਜ਼ਰੂਰ ਕਰਿਓ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਔਰ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੁਹਾਡਾ ਆਪਣਾ ਚੈਨਲ ਆ।